ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ। ਪਹੁੰਚੇ ਹਾਂ ਮੰਡੀ ਜਗਰਾਉਂ, ਜ਼ਿਲ੍ਹਾ ਸ਼੍ਰੀ ਲੁਧਿਆਣਾ। ਕਰਦੇ ਬਾਈ ਉਹਨਾਂ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕਾਇਮ ਸਿੱਧਾ?
ਵਧੀਆ ਜੀ।
ਵੇਖ ਗਿਆ ਮਾਲ ਕੁਛ ਤੇ ਰਹਿ ਗਿਆ?
ਦੋ ਵਿਕੀਆਂ ਨੇ।
ਠੀਕ ਹੈ ਜੀ। ਨਾਮ?
ਦਲਵੀਰ ਸਿੰਘ ਜੀ।
ਪਿੰਡ?
ਪਿੰਡ ਕਢਾਣੀ ਕਲਾਂ, ਰਾੜਾ ਸਾਹਿਬ ਦੇ ਨਾਲ ਹੀ ਹੈ ਜੀ।
ਰਾੜਾ ਸਾਹਿਬ ਗੁਰਦੁਆਰੇ ਦੇ ਹਨਾ।
ਹਾਂਜੀ।
ਤੇ ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਅਠਾਸੀ ਜੀ ਜ਼ੀਰੋ ਅਠਾਹਠ ਜ਼ੀਰੋ ਛੇ।
ਘਰੇ ਵੀ ਪਸ਼ੂ ਖੜੇ ਰਹਿੰਦੇ ਆ?
ਹਾਂ ਹਾਂ ਵੀਰੇ, ਹੁੰਦੇ ਆ, ਦਸ ਕੁ ਗਾਵਾਂ ਹੁੰਦੀਆਂ।
ਠੀਕ ਆ। ਸ਼ੁਰੂਆਤ ਕਰੀਏ ਐਚ ਐਫ ਸੂਈ ਤੋਂ, ਕ੍ਰੋਸ ਤੋਂ ਹਨਾ।
ਹਾਂਜੀ ਹਾਂਜੀ।
ਇਹ ਬਾਈ ਜੀ ਜਿਹੜੀ ਸਾਹਮਣੇ ਆਪਾਂ ਵੇਖ ਰਹੇ ਆ, ਕਿੰਨਾ ਕੁ ਦੁੱਧ ਭਾਂਡੇ 'ਚ ਪਾ ਰਹੀ ਆ?
ਇਹ ਪਰਸੋਂ ਹੀ ਸੂਈ ਆ ਵੀਰੇ, ਇਹਦੇ ਥੱਲੇ ਹੋਊਗਾ ਸਤਾਰਾਂ ਕਿਲੋ ਬੋਲਾ ਜੀ।
ਸਤਾਰਾਂ, ਕ੍ਰੋਸ ਅੰਗ ਦੇ ਵਿੱਚ ਆ ਗਈ ਹਨਾ।
ਹਾਂਜੀ ਹਾਂਜੀ।
ਤੋਰਾ ਮਾੜਾ ਜਿਹਾ ਕਰਵਾ ਦਈਏ ਚੈੱਕ ਖੋਲ ਕੇ ਕਰਮਾਂ ਵਾਲੀ ਦਾ। ਲਓ ਜੀ, ਥਣ ਥੁਣ ਸੱਜਣੋ ਚੰਗਾ ਤੇ ਕ੍ਰੋਸ ਅੰਗ ਦੇ ਵਿੱਚ ਹਨਾ। ਥਣ ਬੜਾ ਸੋਹਣਾ ਲੱਗਾ। ਲਓ ਜੀ, ਮੋੜ ਲਿਆਓ, ਲਿਆਓ। ਵਾਹ, ਲਓ ਜੀ, ਥਣ ਥੁਣ ਦੀ ਸਪੇਸ ਚੰਗੀ ਆ। ਲਓ ਜੀ, ਤੇ ਬਾਈ ਜੀ ਦੀ ਕੀਮਤ ਕਿੰਨੀ ਕੀਤੀ ਆ?
ਇਹਦਾ ਅੱਸੀ ਹਜ਼ਾਰ ਰੁਪਇਆ।
ਅੱਸੀ ਚੋਂ ਮਾਣ ਤਾਨ ਹੋ ਜੂ।
ਹਾਂਜੀ, ਹੋ ਜਾਣਗੇ।
ਤੇ ਦੂਜੇ ਨੰਬਰ ਤੇ ਸੂਈ ਇਹ ਵੀ?
ਹਾਂਜੀ, ਇਹ ਪਲੂਣ ਦੋ ਦੰਦ ਵੱਛੀ ਹੈ ਜੀ।
ਦੋ ਦੰਦ।
ਹਾਂਜੀ।
ਕਿੰਨਾ ਬੌਲਾ ਕੋਲ ਹੋਊ ਦੁੱਧ?
ਇਹ ਦੋ ਦਿਨ ਦੀ ਸੂਈ ਹੋਈ ਹੈ ਜੀ, ਵੀਹ ਕਿਲੋ ਹੋਊਗਾ ਜੀ।
ਵਾਹ ਵਾਹ, ਬੜੀ ਕਮਾਲ ਹੈ ਫਿਰ।
ਹਾਂਜੀ, ਵੱਡੀ ਵਧੀਆ।
ਪੱਚੀ ਕਰ ਜੂ?
ਹਾਂ, ਆਰਾਮ ਨਾਲ ਦੇ ਦੂਗੀ, ਬਰੀਡ ਬਹੁਤ ਆ ਜੀ।
ਹਾਂ, ਜਰਸੀ ਚ ਆ ਗਈ ਨਾ ਕ੍ਰੋਸ ਚ?
ਜਰਸੀ ਕ੍ਰਾਸ ਹੈ ਜੀ।
ਖੁੱਲ ਕੇ ਮੜਿਆ ਤੋਰਾ ਕਰਵਾ ਦਈਏ ਚੈੱਕ ਇਹਦਾ ਵੀ। ਲਓ ਜੀ, ਕੀ ਬਾਤ ਹੈ। ਜਰਸੀ ਫੇਸ ਕੁਆਲਿਟੀ ਵੇਖੋ, ਕਾਲੀ ਨਾਗ ਵਰਗੀ ਹਨਾ। ਚਲੋ ਜੀ, ਥਣ ਥੁਣ ਵੇਖੋ ਸੱਜਣੋ। ਮੋੜ ਲਿਓ। ਲਓ ਜੀ, ਬੰਦ ਹੋ ਬਾਈ ਜੀ। ਦੋ ਦੰਦ ਹੈ ਨਾ ਮੂੰਹ ਤੋਂ?
ਹਾਂ ਹਾਂ, ਦੋ ਦੰਦ।
ਠੀਕ ਹੈ, ਦੋ ਦੰਦ ਹੋ ਗਈ, ਵਾਕਈ ਦੋ ਦੰਦ ਹੈ ਹਨਾ। ਦੁੱਗੀ ਹੋ ਗਈ। ਹੂੰ ਵੀਹ ਕਿਲੋ ਬੌਲੇ ਤੋਂ ਪਲੱਸ ਚੱਲ ਗਈ ਹਨਾ।
ਹਾਂਜੀ ਹਾਂ।
ਵੀਹ ਪਲੱਸ ਤੋਂ ਚੱਲ ਗਈ। ਇਹਦੀ ਬਾਈ ਜੀ ਕੀਮਤ ਕਿੰਨੀ ਕਰਤੀ ਏ?
ਇਹਦਾ ਇੱਕ ਪੈਂਤੀ ਆ ਵੀਰੇ।
ਤੇ
ਇੱਕ ਪੈਂਤੀ, ਇੱਕ ਵੀਹ ਦੀ ਛੱਡ ਦਾਂਗੇ।
ਇਹ ਕਿੰਨਵਾਂ ਸੂਆ? ਪਹਿਲਾਂ ਨਹੀਂ ਆ ਗਈ?
ਇਹ ਵੀ ਪਹਿਲਾਂ, ਇਹ ਚਾਰ ਦੰਦ ਵਿੱਚ।
ਚਾਰ ਦੰਦ ਹੋ ਗਈ ਨਾ। ਇਹਨੂੰ ਤੋੜ ਦਈਏ।
ਹਾਂਜੀ, ਇਹ ਵੀ ਦੋ ਦਿਨ ਦੀ ਸੂਈ ਹੋਈ ਹੈ।
ਵਾਹ ਵਾਹ, ਇਹਨੇ ਬੜਾ ਲੇਵਾ ਲੂਆ ਗੱਡੀ ਬੈਠੀ ਕਰਮਾਂ ਵਾਲੀ। ਥਣ ਵੀ ਬਹੁਤ ਸੋਹਣਾ ਲੱਗਾ ਇਹਨੂੰ। ਲੋ ਜੀ, ਮੂੰਹ ਤੋਂ ਦੋ ਦੰਦ ਆ ਗਈ।
ਲਾਓ, ਬੰਦ ਹੋ ਜੀ। ਲਓ ਜੀ, ਕਮਾਲ ਆ ਲੇਵਾ। ਬਾਈ ਜੀ ਦੀ ਕੀਮਤ?
ਇੱਕ ਲੱਖ ਪੰਜ ਹਜ਼ਾਰ ਦੀ ਦੇ ਦਾਂਗੇ।
ਇੱਕ ਲੱਖ ਪੰਜ ਹਜ਼ਾਰ ਦੀ।
ਪੰਜ ਹਜ਼ਾਰ ਦੀ।
ਲਓ ਸੱਜਣੋ, ਇੱਕ ਲੱਖ ਪੰਜ ਹਜ਼ਾਰ ਦੀ ਤੇ ਵਹਿੜਾਂ ਚੰਗੀਆਂ ਇਹਨਾਂ ਬਾਈ ਉਹਨਾਂ ਦੇ ਕੋਲ।
ਇੱਕ ਆ
ਚੌਥੇ ਨੰਬਰ ਤੇ ਇੱਕ ਹੋਰ ਸੂਈ ਸਵਾਈ ਆ ਗਈ ਹਨਾ।
ਹਾਂ ਜੀ, ਇਹਦੇ ਕੋਲ ਪੱਚੀ ਕਿਲੋ ਬੋਲਾ ਜੀ, ਦੋ ਦੋ ਦਿਨ ਦੀ ਸਹੀ ਹੋਈ।
ਇਹਦੇ ਕੋਲ ਕਿੰਨਾ ਦੁੱਧ ਹੋਊਗਾ? ਪੱਚੀ ਕਿਲੋ, ਦੋ ਦਿਨ ਦੀ। ਤੀਜਾ ਸੂਆ, ਤੀਜਾ ਹੋ ਗਿਆ ਨਾ, ਵੱਡੀ ਆ। ਠੀਕ, ਵਾਹ ਵਾਹ, ਲੇਵਾ ਬੜਾ ਹਨਾ ਕਰਮਾਂ ਵਾਲੀ ਕੋਲ। ਬੰਦ ਹੋਈ। ਇਹਦੀ ਬਾਈ ਜੀ ਕੀਮਤ?
ਇੱਕ ਲੱਖ ਪੈਂਤੀ ਹਜ਼ਾਰ ਦੀ ਦੇ ਦਾਂਗੇ ਵੀਰੇ, ਦੁੱਧ ਪਾ ਦੂਗੀ ਤੀਹ ਕਿਲੋ।
ਠੀਕ ਠੀਕ ਹੈ। ਲਓ ਸੱਜਣੋ, ਇੱਕ ਲੱਖ ਪੈਂਤੀ ਹਜ਼ਾਰ ਦੀ ਤੇ ਫੋਨ ਨੰਬਰ ਬੋਲਿਓ।
ਅਠਾਨਵੇਂ ਸੱਤ ਸੌ ਅਠਾਸੀ ਜ਼ੀਰੋ ਅਠਾਹਠ ਜ਼ੀਰੋ ਛੇ।
ਰਾੜਾ ਸਾਹਿਬ ਦੇ ਲਾਗੇ ਹਨਾ।
ਹਾਂ, ਕਢਾਣੀ ਕਲਾਂ ਆ।
ਠੀਕ ਹੈ। ਲਓ ਸੱਜਣੋ, ਖਰੀਦਦਾਰੀ ਆਪਣੀ ਜੇ ਕੋਈ ਚੰਗਾ ਲੱਗੂ, ਕਨੈਕਟ ਨੰਬਰ ਬਾਈ ਦਾ ਦਿੱਤਾ, ਕਰ ਲਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।